ਸਤਿਨਾਮ। ਵਾਹਿਗੁਰੂ ਜੀ ਕੀ ਫਤਿਹ।
ਸੰਤਨ ਕੀ ਤੂਰੇ। ਅੰਤਰਜਾਮੀ ਪੁਰਖ ਵਿਧਾਤੇ, ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੇ, ਖੋ ਕਰ ਸੰਤਨ ਕੀ ਧੂਰੇ। ਕੋਟ ਜਨਮ ਕੇ ਦੂਖ ਗਵਾਇਓ, ਜੋ ਚਾਹਤ ਸੋਹੀ ਮਨ ਪਾਇਓ। ਕਰ ਕਿਰਪਾ ਹਰ ਨਾਮ ਦਿਵਾਇਓ। ਨਾਮ ਵਡਾਈ। ਕੋਟ ਜਨਮ ਕੇ ਦੂਖ ਗਵਾਇਓ, ਚਾਹਤ ਸੋਹੀ ਮਨ ਪਾਇਓ। ਕਰ ਕਿਰਪਾ ਹਰ ਨਾਮ ਦਿਵਾਇਓ। ਗੁਰ ਪ੍ਰਸਾਦ ਨਾਨਕ। ਮਾਤਾ ਧਰਤ ਮਹਤ ਦਿਵਸ ਰਾਤ ਦਾਈ ਦਾਇਆ ਖੇਲੇ ਸਗਲ ਜਗਤ। ਮੁਝ ਧਰਮ ਹਦੂਰ, ਆਪਣੀ ਕੇ ਨੇੜੇ ਕੇ ਦੂਰ। ਨਾਮ ਧਿਆਇਆ ਗਏ ਮਸਕਤ ਘਾਲ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸਾ, ਐਸੇ ਤੂੰ ਐਸਾ। ਗੁਣ ਤੂੰ ਦਾਤਾ, ਤੂੰ ਦਾਤਾ। ਕਲਾ ਕਾ ਗਿਆਤਾ, ਸਰਬ ਕਲਾ ਕਾ ਗਿਆਤਾ। ਐਸੇ ਤੂੰ ਐਸਾ। ਤੁਮ ਪਾਪ ਖੰਡਨ, ਤੁਮ ਪਾਪ ਖੰਡਨ, ਕੋ ਠਾਕੁਰ ਦੇਸਾ, ਠਾਕੁਰ ਦੇਸਾ। ਸਾਜ ਨਿਵਾਜ, ਜੀਉ ਪਿੰਡ ਦੇ ਖਾਨਾ, ਜੀਉ ਪਿੰਡ ਦੇ ਖਾਨਾ।
ਗੁਣ ਨਹੀਂ ਕੋਈ।
ਉਦਾਨ ਦੇਹੋ ਮਿਹਰਬਾਨਾ, ਮਿਹਰਬਾਨਾ। ਬਨ ਆਵੇ, ਤੋਏ ਬਨ ਆਵੇ, ਤੇਰੀ ਉਪਮਾ ਤੋਏ ਬਨ ਆਵੇ। ਦਾਸ ਗੁਣ ਤੇਰੇ, ਅਮਰਦਾਸ ਗੁਣ ਤੇਰੇ, ਬਨ ਆਵੇ, ਤੇਰੀ ਉਪਮਾ ਤੋਏ ਬਨ ਆਵੇ। ਉਪਮਾ ਤੋਏ ਬਨ ਆਵੇ।
ਸਸ ਕਿਰਨ ਉਦਰ ਸਾਗਰ ਕੋ।
ਸਸ ਕਿਰਨ ਉਦਰ ਸਾਗਰ ਕੋ।
ਗੰਗ ਤਰੰਗ ਅੰਤ ਕੋ ਪਾਵੇ।
ਗੰਗ ਤਰੰਗ ਅੰਤ ਕੋ ਪਾਵੇ।
ਰੁਦਰ ਧਿਆਨ ਗਿਆਨ ਸਤਿਗੁਰ ਕੇ।
ਰੁਦਰ ਧਿਆਨ ਗਿਆਨ ਸਤਿਗੁਰ ਕੇ।
ਪ੍ਰਭ ਜਲ ਪਲ ਉਨਹਿ ਜੋ ਆਵੇ।
ਪ੍ਰਭ ਜਲ ਪਲ ਉਨਹਿ ਜੋ ਗਾਵੇ।
ਦਾਸ ਗੁਣ ਤੇਰੇ।
ਅਮਰਦਾਸ ਗੁਣ ਤੇਰੇ।
ਉਪਮਾ ਤੋਇ ਬਨ ਆਵੈ, ਤੇਰੀ ਉਪਮਾ ਤੋਇ ਬਨ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ। ਸਤਿਨਾਮ।